ਪੂਨਮ, ਝਾੜੂ ਲਾ ਕੇ ਪੋਚੇ ਵੀ ਲਾ ਲਈ। ਮੰਮੀ ਮੇਰੇ ਦਾ ਫੋਨ ਆਉਣ ਡਿਆ ਤੇ ਮੈਂ ਗੱਲ ਕਰਨ ਲੱਗੀ ਉਹਨਾਂ ਨਾਲ।
ਦੀਦੀ, ਮੈਨੂੰ ਤੇ ਭੁੱਖ ਵੀ ਬੜੀ ਲੱਗੀ, ਮੈਂ ਤੇ ਰੋਟੀ ਬਣਾ ਕੇ ਖਾਣ ਲੱਗੀ ਝਾੜੂ ਫੇਰਨ ਤੋਂ ਬਾਅਦ।
ਚਲ ਕੋਈ ਨਹੀਂ, ਪੋਚੇ ਝੱਟ ਲੱਗ ਜਾਣੇ, ਜਲਦੀ ਜਲਦੀ ਕੰਮ ਨਿਬੇੜ ਕੇ ਤੇ ਕਰ ਲਈ।
ਹਾਏ, ਦੀਦੀ ਤੇ ਮੈਨੂੰ ਕੰਮ ਕਹਿ ਗਈ ਇੰਨਾ ਸਾਰਾ, ਮੈਨੂੰ ਤੇ ਭੁੱਖ ਵੀ ਬੜੀ ਲੱਗੀ ਆ ਤੇ ਮੇਰੇ ਢਿੱਡ ਪੀੜ ਹੋਣ ਡਈ ਆ। ਹੁਣ ਮੈਂ ਕੰਮ ਕਰਾਂ ਕਿ ਰੋਟੀ ਪਕਾ ਖਾਵਾਂ?
ਹੈਲੋ ਮੰਮੀ, ਸਤਿ ਸ਼੍ਰੀ ਅਕਾਲ। ਹੋਰ ਸੁਣਾਓ, ਠੀਕ ਠਾਕ ਜੀ? ਹਾਂਜੀ, ਵਧੀਆ, ਠੀਕ ਠਾਕ ਅਸੀਂ। ਕੰਮ ਕਾਰ ਮੰਮੀ ਕਰ ਲਿਆ, ਹਾਂਜੀ, ਡਈ ਪੂਨਮ ਕਰਨ। ਕੰਮ ਮੰਮੀ ਨਿੱਕੀ ਦਰਾਣੀ ਕੋ ਕਰਾਉਣੀ ਸਾਰਾ। ਮੈਨੂੰ ਤੇ ਬਸ ਨਜ਼ਾਰੇ ਲੱਗੇ ਪਏ ਆ। ਹਾਂਜੀ।
ਨੀ ਕਵਲ, ਨੀ ਇੱਧਰ ਆ, ਨੀ ਮੇਰੀ ਦਵਾਈ ਲੱਭ ਕੇ ਦੇ, ਮੇਰੀ ਦਾੜ ਪੀੜ ਬੜੀ ਹੋਣ ਡਈ ਏ। ਨੀ ਮੇਰੀ ਦਵਾਈ ਕਿੱਥੇ ਰੱਖੀ ਆ ਕਵਲ?
ਹਾਂਜੀ ਮੰਮੀ, ਆਈ। ਮੰਮੀ, ਮੈਨੂੰ ਮੇਰੀ ਸੱਸ ਬੁਲਾਉਣ ਡਏ ਆ ਤੇ ਮੈਂ ਆਉਣੀ ਉਹਨਾਂ ਦੀ ਗੱਲ ਸੁਣ ਕੇ। ਮੈਂ ਬਾਅਦ ਚ ਲਾਉਣੀ ਫੋਨ। ਠੀਕ ਆ। ਹਾਂਜੀ ਮੰਮੀ, ਬੁਲਾਉਣ ਡਏ ਸੀ।
ਮੈਨੂੰ ਪੁੱਤ ਦਵਾਈਆਂ ਵੇਖ ਕੇ ਦੇ, ਮੈਂ ਦਵਾਈ ਨਹੀਂ ਲੱਭਣੀ, ਮੇਰੀ ਦਾੜ ਬੜੀ ਦੁਖਣ ਡਈ ਏ।
ਖਲੋ ਮੰਮੀ, ਵੇਖਦੀ ਨੀ।
ਦਵਾਈਆਂ ਲੱਭ ਕੇ ਲਿਆ, ਲਿਆ ਬਾਹਰ, ਗਰਮੀ ਬੜੀ, ਮੈਂ ਬਾਹਰ ਚੱਲੀ, ਦਵਾਈਆਂ ਲਿਆ ਲੱਭ ਕੇ।
ਆਵੇ ਮੰਮੀ, ਸਾਹਮਣੇ ਪਈ ਦਵਾਈ ਤੇ। ਆ ਲਓ।
ਮੈਂ ਤੇ ਕਿੰਨੀ ਵਾਰ ਵੇਖਿਆ, ਮੈਨੂੰ ਤੇ ਲੱਭਾ ਮੈਨੂੰ ਵਿੱਚ ਵੇਖ ਕੇ ਆਣ ਕੇ ਦਾੜ ਪੀੜ ਦੀ ਦਵਾਈ ਦੇ ਮੈਨੂੰ ਬਾਹਰ ਆਣ ਕੇ।
ਨਹੀਂ ਮੰਮੀ, ਸਾਹਮਣੇ ਪਈ ਸੀ ਦਵਾਈ ਇੱਥੇ। ਆ ਲਓ ਮੰਮੀ, ਆਵੇ ਦਵਾਈ।
ਪੁੱਤ ਰੋਟੀ ਵੀ ਲਾਈ, ਮੈਂ ਪਹਿਲਾਂ ਰੋਟੀ ਖਾਣੀ ਸੀ।
ਰੋਟੀ ਨੀ ਮੰਮੀ ਅਜੇ ਲਾਈ, ਪੂਨਮ ਨੂੰ ਕਹਿ ਦੋ, ਪੂਨਮ ਲਾ ਦਿੰਦੀ। ਆ ਲਓ ਦਵਾਈ।
ਨਹੀਂ, ਮੈਂ ਫਿਰ ਦਵਾਈ ਬਾਅਦ ਚ ਖਾਣੀ ਆ ਨਾ, ਪਹਿਲਾਂ ਮੈਨੂੰ ਰੋਟੀ ਦੇਵੋ।
ਮੰਮੀ, ਪੂਨਮ ਨੂੰ ਕਹਿ ਦੋ, ਪੂਨਮ ਲਾ ਦਿੰਦੀ, ਮੇਰੇ ਢਿੱਡ ਪੀੜ ਹੋਣ ਡਈ ਹੈ।
ਫੜਾ ਦਵਾਈਆਂ ਹੀ ਫਿਰ ਪੂਨਮ ਮੈਨੂੰ ਦੇ ਦਿੰਦੀ, ਫਿਰ ਤੂੰ ਐਵੇਂ ਮੈਨੂੰ ਦੇਣੀਆਂ ਨੇ। ਤੇਰੇ ਢਿੱਡ ਪੀੜ ਹੋਣ ਡਈ ਸੀ, ਮੈਂ ਉਹਦੇ ਕੋਲ ਲਵਾ ਲੈਣੀ ਆ ਫਿਰ। ਪੂਨਮ, ਉਹ ਤਾਂ ਦੋ ਫੁਲਕੇ ਲਾ ਦੇ, ਮੈਂ ਕਵਲ ਨੂੰ ਆਖਿਆ ਤੇ ਉਹ ਆਂਦੀ ਮੇਰੇ ਕੋਲ ਨਹੀਂ ਲੱਥਦੇ ਤੇ ਮੈਂ ਦਵਾਈ ਖਾਣੀ ਹੈ।
ਮੰਮੀ, ਮੇਰਾ ਤੇ ਆਪ ਲੱਕ ਪੀੜ ਕਰਨ ਡਿਆ, ਮੈਂ ਹੁਣੇ ਲੰਮੇ ਪਈ ਕੰਮ
ਮੈਂ ਆਪ ਲਾਵਾਂ ਰੋਟੀਆਂ, ਫਿਰ ਮੈਂ ਆਪ ਲਾਵਾਂ? ਰਹਿਣ ਦੋ ਫਿਰ, ਮੈਂ ਦਵਾਈ ਨਹੀਂ ਖਾਂਦੀ ਅੱਜ। ਨਹੀਂ ਲੱਥਦੀਆਂ ਤੁਹਾਡੇ ਕੋਲ ਤੇ ਵੇਖੀ ਆ ਲੈਣ ਦੋ ਬਾਹਰੋਂ ਮੁੰਡਿਆਂ ਨੂੰ, ਫੇਰ ਤੁਹਾਡਾ ਕੀ ਹਾਲ ਹੁੰਦਾ। ਮੈਂ ਨਹੀਂ ਖਾਂਦੀ ਰੋਟੀ ਅੱਜ, ਰਹਿਣ ਦੋ, ਮੈਂ ਦਵਾਈ ਨਹੀਂ ਖਾਂਦੀ।
ਮੰਮੀ, ਮੰਮੀ, ਭਾਬੀ, ਮੰਮੀ ਕਿੱਥੇ ਆ?
ਮੰਮੀ ਤੇ ਹੈ ਨਹੀਂ।
ਭਾਬੀ, ਮੈਨੂੰ ਰੋਟੀ ਲਿਆ ਦੇ, ਮੈਨੂੰ ਭੁੱਖ ਲੱਗੀ, ਮੈਂ ਜਾਣਾ ਕਿਤੇ।
ਪੂਨਮ, ਲਵਲੀ ਰੋਟੀ ਮੰਗਣ ਡਿਆ ਤੇ ਉਹਨੂੰ ਰੋਟੀ ਦੇ ਦੇ।
ਦੀਦੀ, ਮੇਰਾ ਤੇ ਆਪ ਲੱਕ ਬੜਾ ਪੀੜ ਕਰਨ ਡਿਆ ਵਾ।
ਮੈਂ ਸੂਟ ਸੀ ਕੇ ਹਟੀ ਹਾਂ, ਨਹਾਉਣ ਲੱਗੀ, ਦੇ ਦੇ, 2 ਮਿੰਟ ਤੇ ਲੱਗਣੇ ਰੋਟੀ ਦੇਣ ਲੱਗੇ।
ਸਵੇਰ ਦਾ ਦੀਦੀ ਮੈਂ ਇੰਨਾ ਕੰਮ ਕੀਤਾ ਵਾ ਤੇ ਹੁਣ ਤੁਸੀਂ ਰੋਟੀ ਵੀ ਦੋ ਫੁਲਕੇ ਪਕਾ ਕੇ ਦੇ ਸਕਦੇ ਸੀ। ਉਹ ਵੀ ਮੈਨੂੰ ਪਕਾ ਕੇ ਦੇਣੇ ਪੈਣੇ ਹੁਣ। ਦੀਦੀ ਵੀ ਨਾ ਹੱਦ ਹੀ ਕਰਦੀ ਇੰਨਾ ਕੰਮ, ਮੇਰੇ ਕੋਲ ਹੀ ਸਾਰਾ ਕੰਮ ਕਰਾਉਂਦੀ ਆ। ਗਰਮੀ ਤੋਂ ਡਰਦੀ ਆ, ਆਪ ਏਸੀ ਥੱਲੇ ਬੈਠੀ ਰਹਿੰਦੀ ਆ। ਕੰਮ ਮੈਨੂੰ ਕਰਨ ਲਾ ਛੱਡਦੇ ਗਰਮੀ ਦੇ ਵਿੱਚ, ਬਹਾਨੇ ਮਾਰਦੇ ਰਹਿੰਦੇ ਮੈਨੂੰ ਆਹ ਹੋ ਗਿਆ ਤੇ ਉਹ ਹੋ ਗਿਆ। ਰੋਟੀ ਪੱਕ ਗਈ ਆ, ਦੇ ਦਿੰਨੀ ਆ। ਲਵਲੀ, ਲੈ ਰੋਟੀ ਖਾ ਲਾ।
ਭਾਬੀ, ਵੀਰ ਨਹੀਂ ਆਇਆ?
ਵੀਰ ਹਜੇ ਕੰਮ ਤੇ ਗਿਆ ਵਾ, ਹਜੇ ਨਹੀਂ ਆਏ। ਤੇ ਲਵਲੀ, ਰੋਟੀ ਖਾ ਕੇ ਨਾ ਮੱਝਾਂ ਨੂੰ ਪਾਣੀ ਡਾਹ ਆਈਂ, ਠੀਕ ਆ?
ਜਾ ਦੇਣਾ ਭਾਬੀ।
ਲੱਤ ਨਾ ਪੀੜ ਕਰਨ ਡਿਆ ਵਾ, ਸੋਨੂ ਕੋਲੋਂ ਦਵਾਈ ਮੰਗਾ ਲੈਣੀ, ਸ਼ਹਿਰ ਤੇ ਗਏ ਆ ਉਹ। ਹੈਲੋ।
ਹਾਂਜੀ ਪੂਨਮ।
ਸੋਨੂ, ਤੁਸੀਂ ਸ਼ਹਿਰ ਹੀ ਜੇ ਅਜੇ?
ਹਾਂਜੀ, ਸ਼ਹਿਰ ਹੀ ਆ ਅਜੇ।
ਏਦਾਂ ਕਰਿਓ, ਮੇਰੇ ਲਈ ਨਾ ਆਉਂਦੇ ਮੌਕੇ ਦੋ ਲੱਕ ਪੀੜ ਦੀਆਂ ਖੁਰਾਕਾਂ ਲਈ ਆਇਓ।
ਕੀ ਗੱਲ ਹੋ ਗਈ ਲੱਕ ਨੂੰ?
ਗੱਲ ਕੀ ਹੋਣੀ ਆ, ਸਾਰੇ ਘਰ ਦਾ ਕੰਮ ਤੇ ਮੈਂ ਕਰਦੀ ਆ, ਦੀਦੀ ਵਿਹਲੀ ਬੈਠੀ ਰਹਿੰਦੀ ਆ, ਸਾਰਾ ਕੰਮ ਮੇਰੇ ਕੋਲ ਕਰਾਉਂਦੀ ਆ। ਲੱਕ ਤੇ ਆਪੇ ਦੁਖਣਾ ਜਦੋਂ ਏਡੇ ਵੱਡੇ ਘਰ ਦਾ ਕੱਲੀ ਨੇ ਕੰਮ ਕਰਨਾ ਵਾ।
ਚੱਲ ਕੋਈ ਨਹੀਂ, ਉਹ ਵੱਡੇ ਆ ਹੁਣ, ਕੋਈ ਨਹੀਂ, ਜੇ ਤੈਨੂੰ ਕੰਮ ਕਹਿੰਦੇ ਤੇ ਕਰ ਲਿਆ ਕਰ। ਕੋਈ ਨਹੀਂ, ਮੈਂ ਲੈ ਆਉਣਾ, ਕੋਈ ਨਹੀਂ, ਦਵਾਈ।
ਚਲੋ ਠੀਕ ਜੇ, ਫਿਰ ਲੈ ਆਇਓ। ਚੰਗਾ। ਘੜੀ ਲੱਕ ਸਿੱਧਾ ਕਰ ਲੈਨੀ ਆ, ਨਹੀਂ ਤੇ ਇਹ ਤੋਂ ਪਹਿਲਾਂ ਕੋਈ ਹੋਰ ਆਵੇ ਕੰਮ ਕਹਿਣ, ਮੈਂ ਨਾ ਸੌਂ ਹੀ ਜਾਂਦੀ, ਘੜੀ ਰੈਸਟ ਕਰ ਲੈਨੀ ਆ।
ਸ਼ਾਮਾਂ ਪੈ ਗਈਆਂ ਵਾ, ਬਾਹਰ ਨਹੀਂ ਮੈਂ ਜਾਣਾ। ਜੇ ਮੈਂ ਬਾਹਰ ਚਲ ਗਈ, ਮੈਨੂੰ ਰੋਟੀ ਬਣਾਉਣੀ ਪੈਣੀ ਆ। ਰੋਟੀ ਤੇ ਮੈਂ ਬਣਾਉਣੀ ਨਹੀਂ, ਕੋਈ ਸਕੀਮ ਲਾਉਣੀ ਆ।
ਸ਼ਾਮਾਂ ਪੈ ਗਈਆਂ ਆ, ਰੋਟੀ ਟੁੱਕ ਦਾ ਟਾਈਮ ਹੋਇਆ, ਅਜੇ ਤੱਕ ਅੰਦਰਾਂ ਚੋਂ ਬਾਹਰ ਹੀ ਨਹੀਂ ਨਿਕਲੀਆਂ। ਨਾ ਮੈਨੂੰ ਕਿਸੇ ਨੇ ਅਜੇ ਚਾਹ ਪੁੱਛੀ ਏ। ਭਲਾ ਪਤਾ ਨਹੀਂ ਨਿੱਕੀ ਵੱਡੀ ਤੇ ਆਂਦੀ, ਨਿੱਕੀ ਤੇ ਆਂਦੀ ਮੇਰਾ ਲੱਕ ਦੁਖਦਾ, ਤੇ ਵੱਡੀ ਨੂੰ ਭਲਾ ਕੀ ਗੱਲ ਆ? ਵੇਖਾਂ ਭਲਾ ਜਾ ਕੇ, ਭਲਾ ਰੋਟੀ ਪਾਣੀ ਕਿਉਂ ਨਹੀਂ ਕੀਤਾ, ਕੀ ਕਰਦੀਆਂ ਨੇ? ਮੈਨੂੰ ਪਤਾ ਨਹੀਂ ਅੱਜ ਖੁਰਸ਼ਾਂ ਤਾਂ ਮੈਨੂੰ ਆਪ ਹੀ ਨਹੀਂ ਪਕਾਉਣੀਆਂ ਪੈਣੀਆਂ। ਵੇਖਾਂ ਭਲਾ ਕੀ ਕਰਦੀਆਂ ਨੇ। ਇੱਕ ਤੇ ਇਹਨਾਂ ਨੂੰ ਏਸੀ ਲਾ ਦੋ ਤੇ ਫਿਰ ਇਹ ਬਾਹਰ ਹੀ ਨਹੀਂ ਨਿਕਲਦੀਆਂ। ਪੁੱਤ, ਸ਼ਾਮਾਂ ਪੈ ਗਈਆਂ ਨੇ, ਚਾਹ ਦਾ ਘੁੱਟ ਤੁਸੀਂ ਮੈਨੂੰ ਬਣਾ ਕੇ ਨਹੀਂ ਦਿੱਤਾ, ਤੇ ਉੱਤੋਂ ਰੋਟੀ ਟੁੱਕ ਦਾ ਟਾਈਮ ਹੋ ਗਿਆ ਵਾ।
ਮੰਮੀ, ਮੇਰੇ ਢਿੱਡ ਪੀੜ ਹੋਣ ਡਈ, ਮੈਂ ਹੁਣੇ ਜਿਹੇ ਦਵਾਈ ਖਾ ਕੇ ਹਟੀ ਆ।
ਤੇ ਪੁੱਤ, ਰੋਟੀ ਟੁੱਕ ਤੇ ਬਣਾ ਕੇ ਚਾਹ ਤੇ ਘੁੱਟ ਬਣਾ ਦੇਣੀ ਸੀ ਨਾ ਮੈਨੂੰ।
ਪੂਨਮ ਨੂੰ ਕਹਤਾ, ਮੰਮੀ ਬਣਾ ਦਿੰਦੀ ਆ।
ਉਹ ਤਾਂ ਇੰਨੇ ਪਖੰਡ ਨਾ ਕਰਿਆ ਕਰ, ਤੇਰਾ ਰੋਜ਼ ਦਾ ਹੀ ਬਹਾਨਾ ਹੋ ਗਿਆ, ਕੋਈ ਨਾ ਕੋਈ ਪਖੰਡ ਹੀ ਹੋ ਗਿਆ ਤੇਰਾ।
ਮੈਂ ਠੀਕ ਨਹੀਂ ਮੰਮੀ।
ਪੁੱਤ, ਗੋਲੀ ਗਾਲੀ ਖਾ ਤੇ ਉੱਠ ਕੇ ਰਸੋਈ ਵੱਲ ਜਾ।
ਵੇਖੋ ਨੀ ਮੰਮੀ, ਅੱਜ ਬਹਾਨੇ ਮੈਂ ਠੀਕ ਨਹੀਂ ਆ।
ਫੇਰ ਉਹ ਵਰਤ ਰੱਖ ਲੋ, ਨਾ ਖਾਇਓ ਅੱਜ।
ਠੀਕ ਆ ਮੰਮੀ। ਸ਼ੁਕਰ ਆ, ਮੇਰੀ ਤੇ ਸਕੀਮ ਅੱਜ ਕਾਮਯਾਬ ਹੋ ਗਈ। ਆਪੇ ਪੂਨਮ ਬਣਾ ਲੂਗੀ ਰੋਟੀ।
ਉੱਠ ਪੁੱਤ, ਰੋਟੀ ਟੁੱਕ ਦਾ ਟਾਈਮ ਹੋ ਗਿਆ ਪੁੱਤ।
ਹਾਂਜੀ ਮੰਮੀ।
ਉਹ ਕਹਿਣ ਡਈ ਮੈਂ ਠੀਕ ਨਹੀਂ ਅੱਜ, ਮੇਰਾ ਠੀਕ ਨਹੀਂ ਹੈ, ਤੇ ਤੂੰ ਰੋਟੀ ਪਾਣੀ ਤੂੰ ਕਰ ਲੈ ਅੱਜ ਫਿਰ।
ਮੰਮੀ, ਮੇਰਾ ਤੇ ਆਪ ਲੱਕ ਪੀੜ ਕਰਨ ਡਿਆ, ਮੈਂ ਤੇ ਆਪ ਸੋਨੂੰ ਕੋ ਦਵਾਈ ਮੰਗਾਈ ਹੈ।
ਕਰਨਾ ਪੈਣਾ ਨਾ ਫਿਰ।
ਮੰਮੀ, ਮੈਂ ਤੇ ਆਪ ਸੋਨੂੰ ਕੋ ਦਵਾਈ ਮੰਗਾਈ, ਮੈਂ ਠੀਕ ਨਹੀਂ, ਨਹੀਂ ਤੇ ਮੈਂ ਆਪ ਹੀ ਪਕਾ ਲੈਣੀ ਰੋਟੀ।
ਤੇ ਫਿਰ ਮੈਂ ਬੱਬੀ ਨੂੰ ਸੱਦ ਲਿਆਉਣੀ ਆ।
ਨਹੀਂ ਨਹੀਂ ਮੰਮੀ, ਲੱਕ ਤੇ ਚੱਲ ਦੁਖਣ ਡਿਆ ਵਾ, ਪਰ ਬੱਬੀ ਆਂਟੀ ਨੂੰ ਕੀ ਸੱਦਣਾ, ਮੈਂ ਪਕਾ ਲੈਣੀ ਰੋਟੀ।
ਪੁੱਤ, ਜੇ ਨਹੀਂ ਤਾਂ ਉੱਠਿਆ ਜਾਂਦਾ ਤੇ ਰੈਸਟ ਕਰ ਲੈ, ਕੋਈ ਨਹੀਂ, ਮੈਂ ਕਹਿ ਲੈਣੀ ਆ ਬੱਬੀ ਨੂੰ। ਤੇ ਜਦੋਂ ਤੁਸੀਂ ਨਹੀਂ ਵਿਆਹੀਆਂ ਉਦੋਂ ਵੀ ਮੈਂ ਆਪ ਹੀ ਕਰਦੀ ਹੁੰਦੀ ਥੋੜਾ ਬਹੁਤਾ, ਤੇ ਜੇ ਆਂਦੀਆਂ ਤੇ ਮੈਂ ਆਪ ਹੀ ਕਰ ਲੈਣੀ ਆ।
ਨਹੀਂ ਨਹੀਂ ਮੰਮੀ, ਜੇ
ਮੈਂ 2 ਮਿੰਟਾਂ ਚ ਪਕਾ ਲੈਣੀ, ਕੋਈ ਨਹੀਂ, ਆਰਾਮ ਕਰ ਮੇਰੀ ਧੀ, ਤੂੰ ਰਹਿਣ ਦੇ, ਕੋਈ ਨਹੀਂ, ਆਰਾਮ ਕਰ ਲੈ ਮੇਰੀ ਧੀ, ਮੈਂ ਪਕਾ ਲੈਣੀ ਆਪੇ ਪਕਾ ਲੈਣੀ।
ਦੀਦੀ ਵੀ ਨਾ ਹੱਦ ਹੀ ਕਰਦੇ ਆ ਵੈਸੇ, ਕੰਮ ਤੋਂ ਬਚਣ ਦੇ ਬਹਾਨੇ ਹੀ ਲੱਭਦੇ ਰਹਿੰਦੇ ਆ। ਕਦੇ ਇਹਨਾਂ ਦੀ ਮੰਮੀ ਦਾ ਫੋਨ ਆਉਣਾ ਹੁੰਦਾ ਵਾ, ਕਦੇ ਇਹਨਾਂ ਦੇ ਢਿੱਡ ਪੀੜ ਹੋਣ ਡਈ ਹੁੰਦੀ ਆ, ਤੇ ਕਦੇ ਇਹਨਾਂ ਨੇ ਨਹਾਉਣਾ ਹੁੰਦਾ ਵਾ। ਕੋਈ ਨਾ ਕੋਈ ਬਹਾਨਾ ਹੀ ਮਾਰਦੇ ਰਹਿੰਦੇ ਆ। ਮੰਮੀ ਵੈਸੇ ਸੱਚ ਹੀ ਬੋਲਦੇ ਆ ਇਹਨਾਂ ਨੂੰ, ਬੜੇ ਕੰਮ ਚੋਰ ਆ ਦਾ। ਮੈਂ ਲਾਇਆ ਦੀਦੀ ਦਾ ਹਿਸਾਬ, ਪਰ ਫਿਰ ਵੀ ਮੈਂ ਮੰਮੀ ਨੂੰ ਥੋੜੀ ਇੰਨੀ ਗਰਮੀ 'ਚ ਕੰਮ ਕਰਨ ਦੇਣਾ ਵਾ, ਕਿੰਨੀ ਗਰਮੀ ਆ ਉੱਤੋਂ। ਜਾਨੀ ਮੈਂ ਆਪ ਹੀ, ਕੋਈ ਨਹੀਂ, ਦਵਾਈ ਤੇ ਖਾ ਹੀ ਲੈਣੀ, ਠੀਕ ਹੋ ਜਾਣਾ ਵਾ, ਕੋਈ ਗੱਲ ਨਹੀਂ। ਮੰਮੀ, ਲਿਆਓ ਮੈਂ ਕਰਦੀ ਆ ਕੰਮ, ਰਹਿਣ ਦੋ ਤੁਸੀਂ।
ਨਹੀਂ ਪੁੱਤ, ਚੱਲ ਕੋਈ ਨਹੀਂ, ਅੱਗੇ ਤੋਂ ਕਿਹੜਾ ਕੋਈ ਨਹੀਂ ਕਰਦੀ, ਤੂੰ ਅੱਗੇ ਕਰਨੀ, ਮੈਂ ਕਰ ਲੈਣੀ ਆ, ਕੋਈ ਨਹੀਂ। ਮੈਂ ਖੀਰ ਬਣਾ ਲਈ ਏ, ਇਹੋ ਹੀ ਖਾ ਲਿਓ।
ਠੀਕ।
ਤੇ ਕੋਈ ਨਹੀਂ ਮੇਰੀ ਧੀ, ਰੈਸਟ ਕਰ ਜਾ, ਦਵਾਈ ਖਾ ਲੈ। ਤੂੰ ਕਿਹੜੇ ਅੱਗੇ ਕੋਈ ਬਹਾਨਾ ਮਾਰਨੀ, ਵੱਡੀ ਤੇ ਅੱਗੇ ਬਹਾਨੇ ਤੇ ਬਕੋਰ ਹੈ, ਉਹ ਤੇ ਅੱਗੇ ਬਹਾਨੇ ਤੇ ਬਹਾਨੇ ਮਾਰੀ ਜਾਂਦੀ ਹੈ।
ਵੇਖ ਲਓ ਮੰਮੀ, ਮੈਂ ਕਰ ਲੈਣੀ ਕੰਮ, ਕੋਈ ਨਹੀਂ।
ਚੱਲ ਮੇਰਾ ਪੁੱਤ, ਤੂੰ ਚੱਲ, ਕੋਈ ਨਹੀਂ, ਚੱਲ ਚੱਲ।
ਪਿਆ ਨਹੀਂ ਪੂਨਮ ਅਜੇ ਫਰਕ?
ਨਹੀਂ, ਅਜੇ ਨਹੀਂ ਫਰਕ ਪਿਆ।
ਆ ਮੈਂ ਲਿਆਂਦੀ ਹੈ ਦਵਾਈ ਤੇ ਕੋਈ ਨਹੀਂ, ਤੁਸੀਂ ਦਵਾਈ ਕੱਢੋ ਤੇ ਮੈਂ ਪਾਣੀ ਲੈ ਕੇ ਆਉਣਾ ਵਾ।
ਠੀਕ ਜੇ।
ਮੰਮੀ, ਕੀ ਗੱਲ, ਤੁਸੀਂ ਆਪ ਹੀ ਸਬਜ਼ੀ ਪਾਣੀ ਬਣਾਉਣ ਡੇ ਹੋ?
ਪੁੱਤ, ਮੈਂ ਆਖਿਆ ਸੀ ਤੇਰੇ ਘਰ ਵਾਲੀ ਨੂੰ ਵੀ ਉਹਦਾ ਲੱਕ ਪੀੜ ਕਰਨ ਡਿਆ ਤੇ ਦੂਜੀ ਆਂਦੀ ਮੇਰੇ ਢਿੱਡ ਪੀੜ ਹੋਣ ਡਈ ਏ, ਤੇ ਮੈਂ ਚੱਲ ਮੈਂ ਆਪ ਹੀ ਬਣਾ ਲੈਂਦੀ ਆ ਫਿਰ, ਮੈਂ ਅੱਗੇ ਕਿਹੜਾ ਨਹੀਂ ਬਣਾ।
ਚਲੋ ਠੀਕ ਆ ਫੇਰ ਮਾਤਾ।
ਚੱਲ ਪੁੱਤ, ਲੈ ਪਾਣੀ ਤੇ ਦੇ ਦਵਾਈ ਉਹਨੂੰ, ਫਿਰ ਫੁਲਕੇ ਲਾ ਲੇਗੀ ਉੱਠ ਕੇ ਜੇ ਲਾ ਸਕੀ।
ਗਰਮ ਪਾਣੀ ਨਾਲ ਦਿੰਦਾ, ਦਵਾਈ ਦੇਣੀ ਆ।
ਮੈਂ ਤੇ ਇਹਨਾਂ ਦੋਵਾਂ ਦੇ ਹੱਥੋਂ ਤੰਗ ਹੋ ਗਈ ਆ। ਅਜੇ ਤੀਜੇ ਦਾ ਵਿਆਹ ਕਰਨਾ, ਉਹਨੇ ਪਤਾ ਨਹੀਂ ਕਿੱਦਾਂ ਦੀ ਆਉਣਾ। ਇਹ ਦੋ ਤੇ ਬਥੇਰੀਆਂ ਬਹਾਨੇ ਬਾਜ਼ ਨੇ, ਮੈਂ ਤੇ ਬਥੇਰੇ ਇਹਨਾਂ ਦੇ ਪਰਦੇ ਪਾ ਪਾ ਕੇ ਟਾਈਮ ਡਈ ਆ ਕੱਢਣ। ਹੁਣ ਤੀਜੇ ਦਾ ਕਰਨੀ, ਉਹ ਪਤਾ ਨਹੀਂ ਕਿੱਦਾਂ ਦਾ ਆਉਣਾ ਈ। ਚਲੋ ਵੇਖਦੇ ਆ ਜੋ ਕਰਦਾ ਰੱਬ, ਕੀ ਹੁੰਦਾ, ਚੰਗਾ ਹੁੰਦਾ ਕਿ ਮਾੜਾ ਹੁੰਦਾ, ਕਰਨਾ ਤੇ ਪੈਣਾ ਹੀ ਉਹਦਾ ਤੀਜੇ ਦਾ ਵੀ।
ਆ ਲਓ ਪੂਨਮ ਪਾਣੀ ਤੇ ਦਵਾਈ ਖਾਓ ਤੇ ਕਰੋ ਰੈਸਟ।
ਰੈਸਟ ਤੇ ਮੈਂ ਕਰ ਲੈਂਦੀ ਆ, ਬਸ ਤੁਹਾਨੂੰ ਭੁੱਖ ਲੱਗੀ ਹੋਣੀ ਆ, ਮੈਂ ਰੋਟੀ ਪਾ ਕੇ ਲਿਆ ਦਿੰਨੀ ਤੁਹਾਨੂੰ।
ਨਹੀਂ, ਤੁਸੀਂ ਕੋਈ ਨਹੀਂ ਕਰੋ ਆਰਾਮ, ਮੈਂ ਖਾ ਆਇਆ ਬਾਜ਼ਾਰੋਂ ਕੁਝ ਨਾ ਕੁਝ।
ਠੀਕ ਜੇ।
ਕਰੋ ਰੈਸਟ ਤੁਸੀਂ, ਕੋਈ ਨਹੀਂ।
ਹੈਲੋ ਮਾਮਾ ਜੀ, ਕੋਈ ਨਹੀਂ, ਆ ਜਾਂਦੇ ਮਾਮੀ ਨੂੰ ਵੇਖਣ, ਕੋਈ ਨਹੀਂ, ਆ ਜਾਂਦੇ ਆ। ਹਾਂਜੀ, ਠੀਕ ਠੀਕ। ਮੰਮੀ, ਮਾਮੇ ਦਾ ਨਾ ਫੋਨ ਆਉਣ ਡਿਆ ਜੇ।
ਕੀ ਆਂਦਾ ਪੁੱਤ?
ਮਾਮੀ ਨਹੀਂ ਜੇ ਠੀਕ।
ਕੀ ਗੱਲ?
ਮਾਮੀ ਦੀ ਨਾ ਕਿਡਨੀ 'ਚ ਪੱਥਰੀ ਜੇ।
ਅੱਛਾ।
ਤੇ ਹਸਪੀਟਲ ਦਾਖਲ ਆ, ਮਾਮਾ ਡਿਆ ਸੀ ਦੱਸਣ, ਤੇ 4 ਕੁ ਦਿਨ ਲਈ ਨਾ ਜਾਣਾ ਪੈਣਾ ਜੀ।
ਅੱਛਾ।
ਤੇ ਕਿੱਦਾਂ ਕਰਨਾ, ਜਾਣਾ ਫਿਰ ਤੁਸੀਂ?
ਆ ਚੱਲ ਫਿਰ ਪੁੱਤ, ਮੈਨੂੰ ਚੜਾਇਆ। ਬੱਸੇ ਚੜਾਇਆ।
ਚੜਾਉਣਾ ਕੀ, ਮੈਂ ਵੀ ਵਿਹਲਾ ਹੀ ਆ ਤੇ ਮੈਂ ਤੁਹਾਨੂੰ ਮੋਟਰਸਾਈਕਲ ਤੇ ਲੈ ਜਾਂਦਾ ਵਾਂ, ਨਾਲੇ ਮਿਲ ਆਉਂਦੇ ਜਾ ਕੇ।
ਚੱਲ ਫਿਰ ਪੁੱਤ, ਚੱਲੀਏ ਫਿਰ।
ਮੰਮੀ, ਮੈਂ ਤੇ ਤਿਆਰ ਹੀ ਆ ਤੇ ਸਵੇਰ ਦਾ ਨਹਾਤਾ ਧੋਤਾ, ਤੁਸੀਂ ਕੱਪੜੇ ਪਾ ਲਓ।
ਚੱਲ ਫਿਰ ਮੈਨੂੰ ਕੱਪੜੇ ਪਾ ਲੈਣ ਦੇ, ਫਿਰ ਮਾਂ ਪੁੱਤ ਤੁਰ ਚੱਲੇ ਆ। ਹੈਂ, ਚੱਲ ਫਿਰ।
ਹਾਂਜੀ, ਚਲੋ ਚਲੋ ਚਲੋ।
ਹਾਂ ਚਲੋ।
ਮੈਂ ਨਾ ਫਿਰ ਜਾ ਕੇ ਮੋਟਰਸਾਈਕਲ ਵੇਖਣਾ ਵਾ।
ਆ ਮੈਂ ਕੱਪੜੇ ਪਾ ਲਾਂ ਹਨਾ। ਆਹੋ, ਮੋਟਰਸਾਈਕਲ ਤੂੰ ਸਟਾਰਟ ਕਰ, ਮੈਂ ਆਈ, ਕੱਪੜੇ ਪਾ ਲਾਂ ਮੈਂ।
ਹਾਂਜੀ।
ਹਾਂ ਲਵਲੀ ਪੁੱਤ, ਗੱਲ ਤੇ ਸੁਣ।
ਹਾਂਜੀ।
ਆਪਾਂ ਚੱਲ ਚੱਲੇ ਆਂ ਦੋਵੇਂ ਨੇ ਤੇ ਧਾਰਾਂ ਕੌਣ ਕੱਢੇਗਾ?
ਵੀਰ ਘਰੇ ਹੀ ਆ ਤੇ ਪੱਠੇ ਗਾਈ ਨੂੰ ਪਾ ਤੇ ਆ ਤੇ ਵੀਰ ਆਪੇ ਧਾਰ ਕੱਢ ਹੀ ਲਏਗਾ।
ਤੇ ਇੱਕ ਗਾਈ ਮਿਲਣੀ ਨਹੀਂ ਆ, ਉਹ ਕੋਈ ਮਿਲਣੀ ਨਹੀਂ ਆ। ਪੁੱਛਾਂ ਭਲਾ ਵਹੁਟੀਆਂ ਨੂੰ ਕੀ ਆਂਦੀਆਂ ਨੇ, ਜੇ ਤੇ ਕੱਢ ਆ।
ਹਾਂ, ਪੁੱਛ ਲਓ ਫਿਰ।
ਆਹੋ, ਤੇ ਫਿਰ ਬੜਾ ਔਖਾ ਜਿਹਾ ਹੋ ਜਾਣਾ ਮਗਰੋਂ।
ਹਾਂਜੀ। ਹਾਂਜੀ।
ਚੱਲ ਮੈਂ ਨਾ ਵੀਰ ਨੂੰ ਦੱਸਦਾ, ਅਸੀਂ ਨਾ ਮਾਮੇ ਕੋਲ ਚੱਲੇ ਆ ਤੇ ਗਾਈਆਂ ਦਾ ਮਗਰੋਂ ਸਾਂਭ। ਵੀਰ, ਅਸੀਂ ਨਾ ਨਾਨਕੇ ਚੱਲੇ ਜੇ।
ਕੀ ਗੱਲ ਹੋ ਗਈ?
ਮਾਮੀ ਨਹੀਂ ਜੇ ਠੀਕ ਤੇ ਅਸੀਂ ਪਤਾ ਲੈ ਆਈਏ।
ਚਲ ਲੈ ਆਓ, ਕੋਈ ਨਹੀਂ।
ਤੇ ਤੁਸੀਂ ਡੰਗਰਾਂ ਦਾ ਧਿਆਨ ਰੱਖ ਲਓ, ਅਸੀਂ 4 ਕੁ ਦਿਨ ਰਹਿ ਕੇ ਆਉਣਾ ਜੀ।
ਚਲ ਕੋਈ ਨਹੀਂ, ਕੋਈ ਨਹੀਂ।
ਉਹ ਨਾ ਚੋਖਰ ਦਾ ਬੋਰਾ ਮੁੱਕਾ ਜੇ ਤੇ ਉਹ ਵੀ ਲੈ ਆਇਓ ਦੁਕਾਨੋਂ।
ਆਹੋ, ਲੈ ਆਉਂਗਾ, ਕੋਈ ਨਹੀਂ ਮੈਂ।
ਠੀਕ ਆ। ਤੇ ਅਸੀਂ ਫਿਰ ਜਾਈਏ?
ਹਾਂ ਹਾਂ, ਜਾਓ ਜਾਓ।
ਠੀਕ ਆ। ਤੇ ਤਿਆਰ ਹੋ ਗਿਆ, ਹੁਣ ਮੰਮੀ ਨੂੰ ਪੁੱਛਦਾ ਮੰਮੀ ਤਿਆਰ ਹੋਈ ਕਿ ਨਹੀਂ। ਮੰਮੀ, ਤਿਆਰ ਹੋ ਗਈ ਆ?
ਹਾਂ ਪੁੱਤ, ਮੈਂ ਤਿਆਰ ਹੋ ਗਈ ਆ। ਮਾੜਾ ਜਿਹਾ ਤੇਰੀਆਂ ਭਾਬੀਆਂ ਨੂੰ ਕਹਿ ਦਾਂ ਵੀ ਧਾਰ ਧੂਰ ਚੋ ਲੈਣਗੀਆਂ ਮੁੜ ਕੇ।
ਕਹਿ ਦੋ, ਕਹਿ ਦੋ, ਫਿਰ ਛੇਤੀ ਚੱਲੀਏ, ਟਾਈਮ ਹੋਣ ਡਿਆ ਵਾ।
ਆਹੋ, ਚੱਲ ਫਿਰ ਮੈਂ ਨਾ ਫਿਰ ਆ ਪਾਂਗੀ ਨਾ, ਮੈਂ ਕੱਪੜੇ ਵੀ ਫੜ ਲਿਆਵਾਂ। ਆ ਗਈ ਆ ਮੈਂ, ਚੱਲ ਫਿਰ।
ਠੀਕ।
ਨੀ ਕਵਲ, ਨੀ ਕਵਲ ਤੇ ਖਰੇ ਹੈ ਨੀ ਕਮਰੇ ਵਿੱਚ। ਹੁਣ ਮੈਂ ਦੂਜੀ ਵੱਲ ਵੇਖਾਂ ਭਲਾ ਕੀ ਕਰਨ ਡਈਆਂ ਨੇ। ਮੈਂ ਦੂਜੀ ਵੱਲ ਵੇਖ ਲੈਂਦੀ ਆ ਪੂਨਮ ਭਲਾ ਕੀ ਕਰਦੀ ਆ। ਵੇਖ ਖਲੋ ਜਾ ਵੇ, ਮੈਂ ਆਖਦਾ ਮਾੜਾ ਜਿਹਾ ਕੁੜੀਆਂ ਨੂੰ। ਨੀ ਪੂਨਮ, ਨੀ ਪੂਨਮ, ਪੂਨਮ, ਮੈਂ ਚੱਲੀ ਆ, ਤੇਰੇ ਉਹ ਮਾਮੀ ਤੇਰੀ ਦੇ ਨਾ ਆਪਰੇਸ਼ਨ ਹੋਇਆ ਵਾ।
ਹਾਂਜੀ ਮੰਮੀ। ਹਾਂਜੀ।
ਤੇ ਅਚਾਨਕ ਉਹਨੂੰ ਸੱਦ ਲਿਆ ਤੇ ਉਹਨਾਂ ਐਮਰਜੈਂਸੀ ਦਾਖਲ ਕਰ ਲਿਆ ਵਾ। ਤੇ ਵੱਡੀ ਨੂੰ ਵੀ ਦੱਸ ਦੇਈਂ ਤੇ ਮੈਂ ਫਿਰ ਚੱਲੀ ਆ ਤੇ 2-3 ਦਿਨ ਲੱਗ ਜਾਣੇ ਤੇ ਧਾਰਾਂ ਧੂਰਾਂ ਕੱਢ ਲਿਓ।
ਠੀਕ। ਹਾਏ ਧਾਰ ਮੰਮੀ?
ਤੇ ਪੁੱਤ, ਧਾਰਾਂ ਫਿਰ ਤੁਹਾਨੂੰ ਕੱਢਣੀਆਂ ਪੈਣੀਆਂ ਤੇ ਮਗਰੋਂ ਲੜਦੀਆਂ ਨਾ ਰਿਓ, ਪਿਆਰ ਨਾਲ ਕੰਮ ਕਰ ਲਿਓ, ਲੜਦੀਆਂ ਨਾ ਰਿਓ ਮਗਰੋਂ।
ਠੀਕ ਆ ਮੰਮੀ, ਕੋਈ ਗੱਲ ਨੀ।
ਹਾਂ, ਚਲੋ ਫਿਰ ਮੈਂ ਚੱਲੀ ਆ।
ਚੰਗਾ ਮੰਮੀ।
ਹਾਂ, ਚਲੋ। ਚੱਲ ਪੁੱਤ, ਕਰ ਸਟਾਰਟ, ਫਿਰ ਚੱਲੀਏ।
ਚੱਲ ਮੰਮੀ, ਚੱਲ ਚੱਲੀਏ, ਅੱਗੇ ਲੇਟ ਬੜੇ ਹੋ ਗਏ ਆ।
ਚੱਲ।
ਮੇਰੀ ਗੱਲ ਸੁਣ, ਕੱਪੜੇ ਕੁੱਪੜੇ ਲੈ ਲਏ ਆ?
ਚੱਲ। ਹਾਂ, ਲੈ ਲਏ ਪੁੱਤ, ਲੈ ਲਏ, ਚੱਲ।
ਚੱਲ ਫਿਰ ਚੱਲੀਏ।
ਚੱਲ।